ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਦੇ ਵਿੱਚ ਜਿਹੜੀ 13 ਸਾਲ ਦੀ ਬੱਚੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਮੈਂ ਵਾਰ-ਵਾਰ ਸਰੀਰਕ ਸ਼ੋਸ਼ਣ ਦੀ ਗੱਲ ਨਾ ਕਰਾਂ, ਬਹੁਤ ਸ਼ਰਮਨਾਕ ਘਟਨਾ ਹੋਈ ਹੈ। ਪਰ ਜਿਹੜੇ ਸਾਡੀ ਕੌਮ ਦੇ ਕੁਝ ਚੌਧਰੀ ਨੇ, ਜਿਹੜੇ ਕਹਿੰਦੇ ਨੇ ਪੂਰੀ ਕੌਮ ਬਦਨਾਮ ਹੁੰਦੀ ਹੈ, ਉਹਨਾਂ ਦੀ ਗੱਲਬਾਤ ਜ਼ਰੂਰ ਤੁਹਾਡੇ ਅੱਗੇ ਥੋੜ੍ਹੀ ਜਿਹੀ ਕਰਨੀ ਹੈ। ਉਸ ਕਤੀੜ ਨੇ ਜਿਹਨੇ 13 ਸਾਲ ਦੀ ਬੱਚੀ ਨਾਲ ਜਲੰਧਰ ਵਿੱਚ ਘਿਨਾਉਣੀ ਹਰਕਤ ਕੀਤੀ ਹੈ, ਕਰਤੂਤ ਕੀਤੀ ਹੈ, ਤੇ ਉਹ ਪੁਲਿਸ ਦੇ ਕੋਲ ਰਿਮਾਂਡ ਤੇ ਹੈ। ਬਹੁਤ ਮੀਡੀਆ ਦੇ ਵਿੱਚ ਚਰਚਾ ਹੋਈ ਕਿ ਇਹਦੇ ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਗੁਰਸਿੱਖ ਪਰਿਵਾਰ ਵਿੱਚੋਂ ਹੈ। ਤੇ ਉਦੋਂ ਬਾਅਦ ਦੇ ਵਿੱਚ ਇਹ ਲੋਕ ਜਿਨ੍ਹਾਂ ਦਾ ਤੋਰੀ ਫੁਲਕਾ ਚੱਲਦਾ ਹੈ ਨਾ ਪਹਿਰਾਵੇ ਦੇ ਸਿਰ ਤੇ, ਬਾਣੇ ਦੇ ਸਿਰ ਤੇ, ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਹੋਈ। ਅੱਜ ਕੁਲਦੀਪ ਸਿੰਘ ਗੜਗੱਜ ਦਾ ਵੀ ਬਿਆਨ ਆਇਆ, ਉਹ ਘਰੇ ਜਾ ਕੇ ਆਇਆ, ਉਸ ਬੱਚੀ ਦੇ ਪਰਿਵਾਰ ਨਾਲ ਹਮਦਰਦੀ ਜਤਾਈ ਤੇ ਮੀਡੀਆ ਸਾਹਮਣੇ ਆ ਕੇ ਕਹਿੰਦੇ ਉਹ ਕੁੜੀ ਦੇ ਨਾਲ ਘਿਨਾਉਣੀ ਹਰਕਤ ਕਰਨ ਵਾਲਾ ਗੁਰਸਿੱਖ ਨਹੀਂ ਹੈਗਾ ਸੀ, ਉਹ ਤਾਂ ਛੋਟੀ ਜਿਹੀ ਕਿਰਪਾਨ ਪਾਈ ਸੀ, ਉਹ ਕਹਿੰਦੇ ਪ੍ਰਮਾਣਿਤ ਨਹੀਂ ਹੈਗੀ ਸਿੱਖ ਰਹਿਤ ਮਰਿਆਦਾ ਦੇ ਵਿੱਚ। ਤੇ ਹੁਣ ਸਵਾਲ ਉਹਨਾਂ ਲੋਕਾਂ ਦੇ ਵੀ ਉੱਠਣਗੇ ਜਿਨ੍ਹਾਂ ਦੇ ਛੋਟੀਆਂ ਕਿਰਪਾਨਾਂ, ਹੁਣ ਜਿਹੜੀਆਂ ਆਮ ਬੀਬੀਆਂ ਨੇ ਉਹ ਕਹਿੰਦੀਆਂ ਅਸੀਂ ਕੰਮ ਕਰਨ ਵੇਲੇ ਸਾਨੂੰ ਪ੍ਰੋਬਲਮ ਆਉਂਦੀ ਹੈ, ਅਸੀਂ ਤਾਂ ਕੱਪੜਿਆਂ ਦੇ ਥੱਲੋਂ ਜਿਹੜੀ ਕਮੀਜ਼ ਦੇ ਹੇਠ ਦੀ ਛੋਟੀ ਕਿਰਪਾਨ ਪਾਉਂਦੇ ਆ ਜਿਹੜੀ ਡੋਰੀ ਵਾਲੀ ਹੁੰਦੀ ਹੈ। ਤੇ ਇਹ ਘੜਾਮ ਚੌਧਰੀ ਕਹਿੰਦੇ ਉਹ ਕਿਰਪਾਨ ਤਾਂ ਪ੍ਰਮਾਣਿਤ ਹੈ ਨਹੀਂ, ਕਹਿੰਦੇ ਇਹ ਤਾਂ ਸਿੱਖ ਹੀ ਹੈ ਨਹੀਂ, ਇਹ ਤਾਂ ਲਾਲਚ ਵਸ ਆ ਕੇ ਧਰਮ ਪਰਿਵਰਤਨ ਇਹਨੇ ਕੀਤਾ ਸੀ, ਪਹਿਲਾਂ ਉੱਧਰ ਚੱਲ ਗਿਆ ਹੁਣ ਇੱਧਰ ਆ ਗਿਆ। ਇੱਕ ਸਰਕਾਰੀ ਸੰਸਥਾ ਵਿੱਚ ਕਹਿੰਦੇ ਨੌਕਰੀ ਲੈਣ ਖਾਤਰ ਇਹਨੇ ਅੰਮ੍ਰਿਤ ਛਕ ਲਿਆ, ਦਾੜ੍ਹੀ ਰੱਖ ਲਈ। ਹੁਣ ਤਾਂ ਚਲੂਣੇ ਲੜਦੇ ਆ। ਤੇ ਜਦੋਂ ਕੋਈ ਈਸਾਈ ਬਣ ਜਾਂਦਾ ਉਦੋਂ ਕਹਿਣਗੇ ਹਾਏ ਪੰਜਾਬ ਈਸਾਈ ਬਣ ਗਿਆ, ਉਦੋਂ ਇਦਾਂ ਬਿਲਕਦੇ ਆ। ਹੁਣ ਦੱਸੋ ਤੁਸੀਂ, ਜਿਹੜੇ ਬੰਦੇ ਹੁਣ ਇਹ ਕਹਿ ਰਿਹਾ ਕਿ ਇਹ ਸਿੱਖ ਨਹੀਂ ਸੀ, ਇਹਦਾ ਸਿੱਖੀ ਨਾਲ ਕੋਈ ਲਾਗਾ ਦੇਗਾ ਨਹੀਂ, ਵਿੱਚ ਪਰਿਵਾਰ ਨੂੰ ਇਨਵੋਲਵ ਕਰਤਾ। ਹਾਲਾਂਕਿ ਪੰਜਾਬ ਸਰਕਾਰ ਨੇ ਜਿਹੜੀ ਬੱਚੀ ਦੀ ਮੌਤ ਹੋਈ ਹੈ 13 ਸਾਲ ਦੀ, ਉਹਦੀ ਮਾਂ ਨੂੰ ਨੌਕਰੀ ਦੇਣ ਵਾਸਤੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਬੱਚੀ ਦੀ ਮਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਊਗੀ। ਬਹੁਤ ਵਧੀਆ ਕੀਤਾ।
ਇਹ ਸਰਕਾਰ ਨੇ ਬਹੁਤ ਵਧੀਆ ਕੀਤਾ ਜੇ ਨੌਕਰੀ ਉਹਦੀ ਮਾਂ ਨੂੰ ਦਿੱਤੀ ਜਾਊ। ਪਰ ਜਿਹੜੇ ਸਾਡੀ ਕੌਮ ਦੇ ਘੜਾਮ ਚੌਧਰੀ ਨੇ, ਉਹ ਕਿਉਂ ਡਰਦੇ ਐ ਵੀ ਇਹ ਸਿੱਖ ਨਹੀਂ ਸੀ, ਇਹ ਤਾਂ ਛੋਟੀ ਕਿਰਪਾਨ ਪਾ ਕੇ ਰੱਖਦਾ ਸੀ। ਹੁਣ ਪਤਾ ਹੈ ਨਾ ਵੀ ਜਦੋਂ ਅਸੀਂ ਕਿਤੇ ਐਦਾਂ ਗਾਤਰਾ ਪਾ ਕੇ, ਨੀਲੀ ਪੱਗ ਬੰਨ੍ਹ ਕੇ, ਚੋਲਾ ਪਾ ਕੇ, ਖਜੂਰੀਆ ਪਾ ਕੇ ਕਿਸੇ ਔਰਤ ਕੋਲੇ ਖੜ੍ਹੇ ਹੋਵਾਂਗੇ, ਫਿਰ ਅਗਲੇ ਨੇ ਵਿਸ਼ਵਾਸ ਨਹੀਂ ਕਰਨਾ ਵੀ ਹੁਣ ਇਹਨੂੰ ਢੱਕੋ ਵੱਧ ਤੋਂ ਵੱਧ, ਇਹ ਖਬਰ ਨੂੰ ਠੰਡੇ ਬਸਤੇ ਵਿੱਚ ਪਾਓ। ਪਰ ਨਹੀਂ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਅੱਜ ਵੀ ਕਰ ਦਿੰਦਾ ਵੀ ਮਜ਼ਹਬਾਂ ਧਰਮਾਂ ਤੋਂ ਉੱਪਰ ਜੇ ਕੋਈ ਹੈ ਤਾਂ ਉਹ ਇਨਸਾਨੀਅਤ ਹੈ। ਜਿਹੜਾ ਬੰਦਾ ਇੱਕ ਇਨਸਾਨ ਬਣ ਕੇ ਨਹੀਂ ਜੀ ਸਕਦਾ, ਉਹਦਾ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਦੀਨ ਨਹੀਂ ਉਹਦਾ। ਹੁਣ ਜਿਹੜੇ ਘੜਾਮ ਚੌਧਰੀ ਕਹਿੰਦੇ ਆ, ਨਹੀਂ ਜੀ ਕਿਰਪਾਨ ਤਾਂ ਇਹਨੇ ਉਦਾਂ ਹੀ ਪਾਈ ਸੀ, ਸਿੱਖ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਇਹਦਾ ਮਤਲਬ ਤੁਹਾਡੀਆਂ ਕਰਤੂਤਾਂ ਹੋਰ ਬਾਹਰ ਆਉਣਗੀਆਂ। ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਕਾਰਨਾਮੇ ਤੁਸੀਂ ਕੀਤੇ ਹੋਣੇ ਆ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਣੇ ਹੋ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ। ਤੁਹਾਡੀਆਂ ਕਰਤੂਤਾਂ ਹੋਰ ਬਾਹਰ ਆਉਣੀਆਂ ਨੇ, ਤਾਂ ਕਰਕੇ ਤੁਸੀਂ ਪਿੱਟਦੇ ਹੋ। ਸਿੱਧਾ ਕਹੋ ਵੀ ਭਾਈ ਇਹਦਾ ਅੰਮ੍ਰਿਤ ਛਕਿਆ ਸੀ, ਗੁਰੂ ਸਾਹਿਬ ਇਹੋ ਜਿਹੇ ਸਿੱਖ ਨਹੀਂ ਬਣਾ ਕੇ ਗਏ, ਗੁਰੂ ਸਾਹਿਬ ਇਹੋ ਜਿਹੇ ਸਿੱਖ ਨੂੰ ਪ੍ਰਵਾਨ ਨਹੀਂ ਕਰਦੇ, ਗੁਰੂ ਸਾਹਿਬ ਕਰੈਕਟਰ ਵਾਲੇ ਸਿੱਖ ਦੇ ਨਾਲ ਖੜ੍ਹਦੇ ਨੇ, ਕਿਰਦਾਰ ਵਾਲੇ ਸਿੱਖ ਦੀ ਗੱਲ ਕਰਦੇ ਆ। ਸਿੱਧਾ ਕਹੋ ਵੀ ਇਹ ਗਲਤੀ ਹੈ। ਇਹ ਕਹੋ ਜਿਵੇਂ ਕਿ ਅਸੀਂ ਭਈਏ ਭਜਾਓ, ਪੰਜਾਬ ਬਚਾਓ, ਇਹ ਕਹੋ ਵੀ ਹੁਣ ਇਹ ਇਕੱਲੇ ਪਰਿਵਾਰ ਨੂੰ ਬਾਹਰ ਕੱਢੋ। ਦੂਰੋਂ ਦੂਰੋਂ ਕਹੀ ਜਾਣਗੇ ਫਾਂਸੀ ਹੋਵੇ ਜੀ। ਇਹ ਤਾਂ ਕੋਈ ਗੱਲ ਕਹਿਣ ਲਈ ਹੈ ਨਹੀਂ, ਤਾਂ ਪਹਿਲਾਂ ਸਾਰੇ ਕਹਿੰਦੇ ਆਪਾਂ, ਜਿਹਨੇ ਕੋਈ ਗਲਤੀ ਕੀਤੀ ਫਾਂਸੀ ਹੋ ਜੇ ਜੀ, ਹੋ ਵੀ ਜਾਊਗੀ। ਵੀ ਕੀ ਗਾਹਾਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਬਣੂ? ਜਿਹੜੇ ਬੰਦੇ ਅੰਮ੍ਰਿਤ ਛਕ ਕੇ ਕਹਿੰਦੇ ਸੀ ਗੁਰਸਿੱਖ ਬਣਨਾ ਹੈ, ਆ ਬਾਬੇ ਗਿਣਤੀਆਂ ਕਰਾਈ ਜਾਂਦੇ ਨੇ, ਅਸੀਂ 17 ਲੱਖ ਨੂੰ ਛਕਾਤਾ, ਅਸੀਂ 20 ਲੱਖ ਨੂੰ ਛਕਾਤਾ। ਉੱਥੇ ਕੋਈ ਪੈਮਾਨਾ ਹੋਣਾ ਚਾਹੀਦਾ? ਅੰਮ੍ਰਿਤ ਛਕਣ ਤੋਂ ਪਹਿਲਾਂ ਕੋਈ ਰਹਿਤ ਮਰਿਆਦਾ ਦੇ ਰੂਲ ਫੋਲੋ ਕਰਨੇ ਚਾਹੀਦੇ ਨੇ, ਉਹਦਾ ਕੋਈ ਇਮਤਿਹਾਨ, ਉਹਦਾ ਕੋਈ ਸੈਮੀਨਾਰ ਦੇ ਵਿੱਚ ਉਹਦੀ ਪੁੱਛ ਪੜਤਾਲ, ਉਹਦੀ ਕੋਈ ਕਲਾਸ, ਉਹਦੀ ਕੋਈ ਟ੍ਰੇਨਿੰਗ ਹੋਣੀ ਚਾਹੀਦੀ ਹੈ। ਨਹੀਂ ਤਾਂ ਫਿਰ ਇਹ ਬੰਦੇ ਕਰਦੇ ਰਹਿਣਗੇ। ਅੰਮ੍ਰਿਤ ਤਾਂ ਹਰੇਕ ਹੀ ਛਕੀ ਜਾਂਦਾ ਹੈ, ਬਥੇਰੇ ਛਕੀ ਬੈਠੇ ਇੱਥੇ। ਮੈਂ ਬਹੁਤ ਵਾਰ ਗੱਲ ਕਹੀ, ਇੱਕ ਵਾਰੀ ਨਹੀਂ। ਆਹ ਜਿਹੜੇ ਬਾਦਲਾਂ ਨੂੰ ਵੋਟਾਂ ਪਾਉਣ ਵਾਲੇ ਨੇ, ਪੰਥਕ ਦੇ ਨਾਂ ਤੇ ਵੋਟਾਂ ਪਾਉਣ ਵਾਲੇ ਨੇ, ਇਹ ਕੌਣ ਨੇ?
ਪਿੰਡਾਂ ਦੇ ਵਿੱਚ ਅੱਧੇ ਸਰਪੰਚ ਉਹ ਸੀ ਜਿਹੜੇ ਅੰਮ੍ਰਿਤਧਾਰੀ ਸੀ, ਜਿਨ੍ਹਾਂ ਨੇ ਚਿੱਟਾ ਵੇਚ-ਵੇਚ ਕੇ 30-30, 40 ਕਿੱਲੇ ਜ਼ਮੀਨ ਬਣਾ ਲਈ ਹੈ, ਉਹ ਵੀ ਅੰਮ੍ਰਿਤਧਾਰੀ ਨੇ। ਅੱਜ ਬਾਦਲਾਂ ਦੀ ਰੈਲੀ ਹੁੰਦੀ ਹੈ, ਘਰੋਂ ਨਿਕਲਦੇ ਨੇ ਨੀਲੀਆਂ ਪੱਗਾਂ ਬੰਨ੍ਹ ਕੇ, ਉੱਪਰ ਦੀ ਕਿਰਪਾਨਾਂ ਹੁੰਦੀਆਂ ਨੇ, ਚਿੱਟੇ ਕੁੜਤੇ ਪਜਾਮੇ ਹੁੰਦੇ ਨੇ, ਤੇ ਸ਼ਾਮ ਨੂੰ ਪਤਾ ਨਹੀਂ ਕਿਹੜੇ ਠੇਕੇ ਤੇ ਖੜ੍ਹੇ ਦੀ ਫੋਟੋ ਵਾਇਰਲ ਹੋ ਜੇ। ਇਹਨਾਂ ਨੂੰ ਕੀ ਕਹੋਗੇ ਤੁਸੀਂ? ਸਿੱਧਾ ਕਹੋ ਵੀ ਉਹ ਕੁੜੀ ਦਾ ਕਤਲ ਕਰਨ ਵਾਲਾ, ਉਹਦੇ ਨਾਲ ਘਿਨਾਉਣੀ ਹਰਕਤ ਕਰਨ ਵਾਲਾ ਸਿੱਖ ਕੌਮ ਦਾ ਬੰਦਾ ਸੀ ਤੇ ਸਿੱਖ ਕੌਮ ਇਹੋ ਜਿਹੇ ਲੋਕਾਂ ਨੂੰ ਇਜਾਜ਼ਤ ਨਹੀਂ ਦਿੰਦੀ, ਸਿੱਖ ਸਿਧਾਂਤ ਇਜਾਜ਼ਤ ਨਹੀਂ ਦਿੰਦੇ। ਸਾਡੇ ਗੁਰੂ ਸਾਹਿਬ ਨੇ ਕੋਈ ਭੇਖੀ ਸਿੱਖ ਤਿਆਰ ਨਹੀਂ ਕੀਤੇ ਸੀ। ਇਹ ਸਿੱਧਾ ਕਹੋ। ਹੁਣ ਜਿਹੜਾ ਪੁਜਾਰੀ ਲਾਣਾ ਹੈ, ਗੋਲਕਾਂ ਤੇ ਬੈਠਾ ਸੱਪ ਬਣ ਕੇ, ਉਹਨਾਂ ਦੀ ਬਦਨਾਮੀ ਹੁੰਦੀ ਹੈ। ਸਿੱਖ ਨਾ ਕਹੋ ਜੀ, ਹੋਰ ਕੀ ਕਹੀਏ? ਈਸਾਈ ਕਹਿ ਦਈਏ ਉਹਨੂੰ, ਹਿੰਦੂ ਕਹਿ ਦਈਏ, ਮੁਸਲਮ ਕਹਿ ਦਈਏ, ਕੀ ਕਹੀਏ ਦੱਸੋ? ਇਹੀ ਸਰਟੀਫਿਕੇਟ ਹੈ ਨਾ ਸਿੱਖ ਦਾ ਵੀ ਅੰਮ੍ਰਿਤ ਛਕਿਆ ਹੋਇਆ ਹੈ, ਦਾੜ੍ਹੀ ਰੱਖੀ ਹੈ, ਸਿਰ ਤੇ ਦਸਤਾਰ ਹੈ। ਇਹੀ ਸਰਟੀਫਿਕੇਟ ਹੈ ਸਾਹਮਣੇ ਲੋਕਾਂ ਦੇ। ਤੁਸੀਂ ਕਿਹੜਾ ਕਿਸੇ ਨਾਲ ਵਿਚਾਰ ਕਰਨੀ ਹੈ ਬਹਿ ਕੇ? ਕੋਈ ਸਿਧਾਂਤ ਦੀ ਗੱਲ ਨਹੀਂ ਕਰਨੀ, ਤੁਸੀਂ ਗਿਣਤੀ ਪੂਰੀ ਕਰਨੀ ਹੈ। ਰਜਿਸਟਰ ਲੱਗੇ ਹੋਏ ਨੇ, ਕਿੰਨਿਆਂ ਨੇ ਛਕ ਲਿਆ ਜੀ? 200 ਨੇ। ਕਿਹਨੇ ਛਕਾਇਆ ਜੀ? ਫਲਾਣੇ ਬਾਬੇ ਨੇ, ਫਲਾਣੇ ਡੇਰੇ ਵਾਲੇ ਨੇ। ਕਿਹੜੇ ਤਖਤ ਤੋਂ ਜੀ? ਅੰਮ੍ਰਿਤਸਰ ਸਾਹਿਬ ਤੋਂ ਜੀ, ਦਮਦਮਾ ਸਾਹਿਬ ਤੋਂ ਜੀ, ਕੇਸਗੜ੍ਹ ਸਾਹਿਬ ਤੋਂ ਜੀ, ਅਨੰਦਪੁਰ ਸਾਹਿਬ ਤੋਂ ਜੀ, ਹਜੂਰ ਸਾਹਿਬ ਤੋਂ ਜੀ। ਤੇ ਪੰਜੇ ਤਖਤਾਂ ਤੇ ਮਰਯਾਦਾ ਵੱਖਰੀਆਂ ਵੱਖਰੀਆਂ ਨੇ, ਹਰੇਕ ਡੇਰੇ ਦੀ ਮਰਯਾਦਾ ਵੱਖਰੀ ਹੈ। ਬਸ ਗਿਣਤੀ ਚਾਹੀਦੀ ਹੈ, ਤੇ ਗਿਣਤੀ ਇਹਨਾਂ ਦੀ ਇੰਨੀ ਹੋ ਜੂ, ਓਨੀ ਸਿੱਖ ਕੌਮ ਦੀ ਆਬਾਦੀ ਵੀ ਨਹੀਂ ਹੋਣੀ। ਜਿਹੜੇ